ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੀਆਂ ਸਮੂਹ ਸਿੱਖ ਜਥੇਬੰਦੀਆਂ ਨੂੰ, ਦਾਨੀ ਸੱਜਣਾ ਨੂੰ ਬੇਨਤੀ ਹੈ ਜੀ, ਆ ਵੀਰ ਹਰਦੀਪ ਸਿੰਘ, ਇਹ ਹੈਗਾ ਵਾ ਵਡਾਲਾ ਖੁਰਦ, ਅੰਮ੍ਰਿਤਸਰ ਦਾ ਵਸਨੀਕ ਆ ਤੇ ਇਹਦੇ ਕੋਲ ਕੋਈ ਕਾਰੋਬਾਰ ਨਹੀਂ ਆ। ਆ ਭੈਣ ਵਾ, ਇਹ ਦੋਵੇਂ ਜੀ ਆ ਤੇ ਉਹ ਇੱਕ ਨਿੱਕਾ ਜਿਹਾ ਬੱਚਾ, ਇੱਧਰ ਆ ਓਏ, ਉਹ ਬੱਚਾ ਵਾ ਤੇ ਇਹਨਾਂ ਕੋਲ ਕਾਰੋਬਾਰ ਕੋਈ ਨਹੀਂ ਹੈਗਾ ਤੇ ਬਹੁਤ ਹੀ ਤਰਸਯੋਗ ਇਹਨਾਂ ਦੀ ਹਾਲਤ ਵਾ, ਰਹਿਣ ਨੂੰ ਜਗ੍ਹਾ ਵੀ ਹੈ ਨਹੀਂ। ਤੇ ਇਹਦਾ ਮਤਰੇਆ ਪਿਓ, ਇਹਦੀ ਮਾਂ ਨੇ ਦੂਜਾ ਵਿਆਹ ਕਰਾ ਲਿਆ ਸੀ ਭਈਏ ਦੇ ਨਾਲ, ਉਹ ਥਾਂ ਵੀ ਨਹੀਂ ਦਿੰਦਾ ਤੇ ਤੰਗ ਪਰੇਸ਼ਾਨ ਵੀ ਬਹੁਤ ਕਰਦਾ। ਇਸ ਲਈ ਮੈਂ ਦਾਨੀ ਸੱਜਣਾ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਦਾਨੀ ਸੱਜਣ ਨੇ, ਕਹਿੰਦੇ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਆ, ਕਿਸੇ ਗਰੀਬ ਦੀ ਬਾਂਹ ਫੜਨੀ ਚਾਹੀਦੀ ਹੈ, ਪਰਉਪਕਾਰ ਕਰਨਾ ਚਾਹੀਦਾ। ਆਪਾਂ ਭਾਵੇਂ ਲੰਗਰ ਬੜੇ ਲਾਉਂਦੇ ਆ ਤੇ ਲੋਕਾਂ ਨੂੰ ਵਧੋ ਵਧੀ ਪ੍ਰਸ਼ਾਦਾ ਛਕਾਉਂਦੇ ਕਿ ਨਹੀਂ, ਆਇਓ ਤੇ ਪ੍ਰਸ਼ਾਦਾ ਛਕ ਕੇ ਜਾਓ, ਭਾਵੇਂ ਇੱਕ ਹੀ ਛਕ ਲਓ, ਚਲੋ ਉਹ ਵੀ ਚੰਗੀ ਗੱਲ ਹੈ, ਲੰਗਰ ਵੀ ਲਾਉਣਾ ਚਾਹੀਦਾ। ਪਰ ਇਹੋ ਜਿਹੇ ਪਰਿਵਾਰਾਂ ਦਾ, ਆਹ ਨਿੱਕੀ ਜਿਹੀ ਬੱਚੀ ਆ, ਇਹ ਦੋਵੇਂ ਜੀ ਆ ਤੇ ਰਹਿਣ ਨੂੰ ਜਗ੍ਹਾ ਵੀ ਹੈ ਨਹੀਂ, ਘਰ ਵੀ ਹੈ ਨਹੀਂ। ਤੇ ਮੈਂ ਸਮੂਹ ਸੰਗਤਾਂ ਨੂੰ, ਦਾਨੀ ਸੱਜਣਾ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇੱਕ ਇਹਨਾਂ ਨੂੰ ਰੇਹੜੀ ਲੈ ਕੇ ਦੇ ਦਿੱਤੀ ਜਾਵੇ ਜਿਹਦੇ ਤੇ ਆਪਣਾ ਕਾਰੋਬਾਰ ਕਰ ਲੈਣ ਕੋ, ਭਾਵੇਂ ਸਬਜ਼ੀ ਵੇਚ ਲੈਣ, ਭਾਵੇਂ ਜੋ ਮਰਜ਼ੀ ਕਰ ਲੈਣ, ਛੋਟਾ ਮੋਟਾ ਅ, ਕਾਰੋਬਾਰ ਕਰ ਲੈ, ਕਿਉਂਕਿ ਜ਼ਿਆਦਾ ਕੰਮ ਭਾਰਾ ਕੰਮ ਹੁੰਦਾ ਵੀ ਨਹੀਂ ਹੈ। ਇਹ ਸਰੀਰ ਵੱਲੋਂ ਵੀ ਥੋੜ੍ਹਾ ਜਿਹਾ ਅ, ਕਮਜ਼ੋਰ, ਢਿੱਲਾ ਮੱਠਾ ਵਾ ਤੇ ਤੁਸੀਂ ਵੱਧ ਤੋਂ ਵੱਧ ਇਹਦੀ ਸਪੋਰਟ ਵੀ, ਮਦਦ ਵੀ ਕਰਨੀ ਹੈ। ਗੁੱਡੀ ਆ। ਬਾਕੀ ਵੀਰ ਦੱਸ ਆਪਣੇ ਅ, ਅ, ਪ- ਪਿਤਾ ਜੀ ਬਾਰੇ।
ਭਈਆ ਜੀ ਮੇਰਾ ਪਿਓ, ਤੇ ਉਹ ਕਹਿੰਦੇ ਅਸੀਂ ਕੱਖ ਨਹੀਂ ਦੇਣਾ ਜਗ੍ਹਾ ਜੁਗਾ ਤੇ
ਇੱਕ ਦੋ ਵਾਰੀ ਕੁੱਟਿਆ ਵੀ ਹੈ ਇਹਨੂੰ।
ਇੱਕ ਦੋ ਵਾਰੀ ਕੁੱਟਿਆ ਵੀ ਆ ਮੈਨੂੰ, ਤੇ ਉਹ ਕਹਿੰਦੇ ਜਗ੍ਹਾ ਜੁਗਾ ਨਹੀਂ ਦੇਣੀ ਤੇ ਤਦ।
ਤੁਸੀਂ ਵੀ ਦੱਸੋ ਜੀ ਆਪਣਾ।
ਡੈਡੀ ਕਹਿੰਦਾ ਇੱਥੇ ਰਹਿਣਾ ਨਹੀਂ ਆ, ਇੱਥੋਂ ਜਾਓ, ਕਿਰਾਏ ਤੇ ਰਹੋ ਜਾ ਕੇ।
ਤੇ ਦੱਸੋ ਹੁਣ ਉਹ ਵੀ ਕਹਿਣ ਕਿ ਤੁਸੀਂ ਕਿਰਾਏ ਤੇ ਰਹੋ, ਕਿੱਥੇ ਘਰੇ ਰਹਿਣਾ ਨਹੀਂ, ਕਾਰੋਬਾਰ ਇਹਨਾਂ ਕੋਲ ਹੈ ਨਹੀਂ ਗਾ, ਬੱਚੇ ਲੈ ਕੇ ਕਿੱਥੇ ਜਾਵੇ, ਬੜਾ ਮੁਸ਼ਕਲ ਹੁੰਦਾ। ਤੇ ਵੱਧ ਤੋਂ ਵੱਧ ਇਸ ਵੀਰ ਦੀ ਸਪੋਰਟ ਕਰੋ ਤਾਂ ਕਿ ਆਪਣੇ ਅ, ਬੱਚੇ ਪਾਲ ਸਕਣ ਤੇ ਰਹਿਣ ਬਹਿਣ ਦਾ ਇਹਨਾਂ ਦਾ ਜਿਹੜਾ ਜੁਗਾੜ ਹੋ ਸਕੇ। ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਇਹੋ ਜਿਹੀਆਂ ਧੱਕੇਸ਼ਾਹੀਆਂ ਹੁੰਦੀਆਂ, ਕਿਉਂਕਿ ਉਹ ਜਿਹੜੀ ਜਗ੍ਹਾ ਜਿੱਥੇ ਰਹਿੰਦੇ ਆ, ਇਹ ਤੇ ਨਾਨਕਿਆਂ ਦੀ ਜਗ੍ਹਾ ਵਾ, ਜਿਹੜੀ ਸਾਢੇ ਤਿੰਨ ਅ, ਤੇ ਚਾਰ ਮਰਲੇ ਜਗ੍ਹਾ ਇਹਦੀ ਨਾਨਕਿਆਂ ਦੀ ਆ, ਔਰ ਨਾਨਕਿਆਂ ਦੀ ਅ, ਜਾਇਦਾਦ ਤੇ ਦੋਤੇ ਦਾ ਤੇ ਹੱਕ ਬਣਦਾ ਹੀ ਆ, ਤੇ ਵੈਸੇ ਵੀ ਪਿਓ ਦੀ ਜਾਇਦਾਦ ਤੇ ਹੱਕ ਬਣਦਾ। ਹੁਣ ਇੱਕ ਭਈਆ ਆਣ ਕੇ ਇਹਨੂੰ ਕਹੇ ਜੀ ਮੈਂ ਤੈਨੂੰ ਜਾਇਦਾਦ ਦਿੰਦਾ ਨਹੀਂ, ਦੌੜ ਜਾ ਭੱਜ ਜਾ, ਤੇ ਇਹ ਕੀ ਕਰੂਗਾ, ਕਿਹੜੇ ਪਾਸੇ ਜਾਊਗਾ? ਸੋ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਸੰਗਤਾਂ ਨੂੰ ਵੀ ਬੇਨਤੀ ਹੈ, ਇਹਨਾਂ ਕੋਲ ਤੇ ਰਹਿਣ ਨੂੰ ਜਗ੍ਹਾ ਵੀ ਹੈ ਨਹੀਂ ਜੀ। ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਏ। ਔਰ ਜੇ ਕਿਸੇ ਵੀਰ ਨੇ ਇਸ ਪਰਿਵਾਰ ਦੇ ਨਾਲ ਸੰਪਰਕ ਕਰਨਾ ਤੇ ਆ ਇਹਨਾਂ ਦਾ ਨੰਬਰ ਜੇ, ਇਸ ਨੰਬਰ ਤੇ ਇਹਨਾਂ ਨਾਲ ਸੰਪਰਕ ਕ- ਕਰ ਸਕਦੇ ਜੇ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਸਾਰਿਆਂ ਤੱਕ ਪਹੁੰਚੇ ਤੇ ਇਸ ਵੀਰ ਦੀ ਮਦਦ ਅ, ਹੋ ਜੇ, ਇਹ ਆਪਣੇ ਬਾਲ ਬੱਚੇ ਪਾਲ ਸਕੇ, ਆਪਣਾ ਘਰ ਬ- ਬਣਾ ਸਕੇ, ਕੋਠਾ ਬਣਾ ਸਕੇ। ਔਰ ਜਿੱਥੇ ਤੱਕ ਵੱਧ ਤੋਂ ਵੱਧ ਦਾਸ ਵੱਲੋਂ ਵੀ ਮਦਦ ਹੋ ਸਕੀ ਉਹ ਅਸੀਂ ਵੀ ਕਰਾਂਗੇ ਤੇ ਕਰਾਵਾਂਗੇ। ਘੱਟ ਤੋਂ ਘੱਟ ਇਹਨਾਂ ਦੇ ਪਿੰਡ ਦੇ ਸਰਪੰਚ ਨੂੰ ਮਿਲ ਕੇ, ਪਿੰਡ ਵਾਲਿਆਂ ਨਾਲ ਗੱਲ ਕਰਕੇ ਇਹਨੂੰ ਥਾਂ ਦੇ ਵਿੱਚੋਂ ਵੀ ਹਿੱਸਾ ਦਵਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨੂੰ ਹਿੱਸਾ ਮਿਲੇ। ਔਰ ਇਹੋ ਜਿਹੇ ਜਿਹੜੇ ਕੰਮ ਕਰਨੇ ਪੁੰਨ ਵਾਲੇ ਕੰਮ ਤੇ ਜੇ ਇਹਨਾਂ ਦਾ ਘਰ ਵਸ ਜੇ, ਰਹਿਣ ਨੂੰ ਮਕਾਨ, ਖਾਣ ਨੂੰ ਦੋ ਪ੍ਰਸ਼ਾਦੇ ਮਿਲ ਜਾਣਾ, ਨਿੱਕੀ ਜਿਹੀ ਬੱਚੀ ਆ, ਇਹਨਾਂ ਦਾ ਵਧੀਆ ਗੁਜ਼ਰ ਗੁਜ਼ਾਰਾ ਹੋ ਜੇ ਤੇ ਇਹਨਾਂ ਦੀਆਂ ਦਿੱਤੀਆਂ ਦੁਆਵਾਂ ਅਸੀਸਾਂ ਉਹ ਦਰਗਾਹ ਦੇ ਵਿੱਚ ਕਬੂਲ ਹੁੰਦੀਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਲੋਕਾਂ ਤੱਕ ਪਹੁੰਚਾ ਦਿਓ ਤੇ ਇਸ ਵੀਰ ਦੀ ਮਦਦ ਕਰਿਓ। ਫਿਰ ਦੁਬਾਰਾ ਤੁਹਾਨੂੰ ਬੇਨਤੀ ਆ ਕਿ ਸੱਤ ਸੌ ਪੂਰਾ ਨੱਬੇ ਬਾਨਵੇਂ ਅੱਠ ਸੌ ਚੌਂਹਠ।
ਬੋਲ ਕੇ ਦੱਸੋ।
ਫਿਰ ਦੁਬਾਰਾ ਮੈਂ ਬੇ- ਤੁਹਾਨੂੰ ਦੱਸਣ ਡਿਆ ਨੰਬਰ ਸੱਤ ਸੌ ਪੂਰਾ ਨੱਬੇ ਬਵੰਜਾ ਅੱਠ ਸੌ ਚੌਂਹਠ ਇਸ ਵੀਰ ਦਾ ਨੰਬਰ ਵਾ, ਇੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।